ਸਵਰਗਵਾਸੀ ਅਵਤਾਰ ਸਿੰਘ ਜੀ ਬੱਲ ਸਾਹਿਬ ਜੀ ਦੀ ਯਾਦ ਦੇ ਵਿੱਚ 55ਵੇਂ ਸਾਲ ਦਾ ਗੋਲਡ ਕਬੱਡੀ ਕੱਪ ਹਰ ਸਾਲ ਦੀ ਤਰ੍ਹਾਂ ਵਿਸਾਖੀ ਦੇ ਸ਼ੁਭ ਦਿਹਾੜੇ ਤੇ 13 ਤੇ 14 ਅਪ੍ਰੈਲ ਨੂੰ ਭੁਲੱਥ ਦੇ ਸਟੇਡੀਅਮ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਮੈਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਇਸ ਕਬੱਡੀ ਕੱਪ ਦੇ ਵਿੱਚ ਪਹੁੰਚ ਕੇ ਇਸ ਕਬੱਡੀ ਕੱਪ ਦੀਆਂ ਰੌਣਕਾਂ ਦੇ ਵਿੱਚ ਵਾਧਾ ਕਰੋ, ਜਿੱਥੇ ਇਸ ਕਬੱਡੀ ਕੱਪ ਦਾ ਪਹਿਲਾ ਪ੍ਰਾਈਜ਼ 5.5 ਲੱਖ ਰੁਪਇਆ ਦਿੱਤਾ ਜਾਵੇਗਾ ਤੇ ਦੂਸਰਾ ਪ੍ਰਾਈਜ਼ ਜਿਹੜਾ 3.5 ਲੱਖ ਰੁਪਇਆ ਦਿੱਤਾ ਜਾਵੇਗਾ, ਕਿਉਂਕਿ ਸਾਡੇ ਇਸ ਜ਼ਿਲ੍ਹੇ ਕਪੂਰਥਲੇ ਦੇ ਕਬੱਡੀ ਕੱਪਾਂ ਦੇ ਵਿੱਚੋਂ ਸਭ ਤੋਂ ਵੱਧ ਪ੍ਰਾਈਜ਼ ਜਿਹੜੇ ਆ ਭੁਲੱਥ ਦੀ ਕਬੱਡੀ ਕੱਪ ਦੇ ਦਿੱਤੇ ਜਾਣਗੇ ਤੇ ਨਾਲ ਹੀ ਜਿਹੜੇ ਪਲੇਅਰ ਇਸ ਕਬੱਡੀ ਕੱਪ ਦੇ ਬੈਸਟ ਹੋਣਗੇ, ਉਹਨਾਂ ਪਲੇਅਰਾਂ ਨੂੰ ਹਾਰਲੇ ਮੋਟਰਸਾਈਕਲ ਦੇ ਕੇ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਦਿੱਤਾ ਜਾਵੇਗਾ। ਤੇ ਇੱਕ ਹੋਰ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਤੁਸੀਂ ਪਿਛਲੇ ਸਾਲ ਵੇਖਿਆ ਕਿ ਸੰਧਵਾਂ ਵਾਲੇ ਸ਼ੰਕਰ ਦੀਆਂ ਰੇਡਾਂ ਦੇ ਉੱਪਰ ਫੋਰ ਟਰੈਕਟਰ ਲੱਗਿਆ ਤੇ ਉਸਨੇ ਫੋਰ ਟਰੈਕਟਰ ਜਿੱਤਿਆ। ਸ਼ਾਜੀ ਦੀਆਂ ਰੇਡਾਂ ਦੇ ਉੱਪਰ ਬੁਲਟ ਮੋਟਰਸਾਈਕਲ ਤੇ 1 ਲੱਖ ਰੁਪਇਆ ਲੱਗਿਆ ਤੇ ਉਹਦੇ ਵਿੱਚ ਸ਼ਾਜੀ ਜਿੱਤਿਆ। ਇਸ ਸਾਲ ਵੀ ਫੋਰ ਟਰੈਕਟਰ, ਹਾਰਲੇ ਮੋਟਰਸਾਈਕਲ ਤੇ ਬੁਲਟ ਮੋਟਰਸਾਈਕਲ ਤੇ ਜਿਹੜੇ ਪਲਸਰ ਮੋਟਰਸਾਈਕਲ ਤੇ ਹੋਰ ਜਿਹੜੇ ਸਿੰਪਲ ਜਿਹੜੇ ਮੋਟਰਸਾਈਕਲ ਨੇ, ਉਹ ਵੀ ਇਸ ਸਾਲ ਰੇਡਾਂ ਦੇ ਜੱਫਿਆਂ ਦੇ ਉੱਪਰ ਲਾਏ ਜਾਣਗੇ। ਸੋ ਤੁਸੀਂ ਵੇਖ ਰਹੇ ਹੋ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਅੱਜ Harley motorcycle, Bullet motorcycle, Pulsar motorcycle, four tractor ਤੇ ਨਾਲ ਐਲਈਡੀਆਂ ਤੇ ਨਾਲ ਹੋਰ ਬਹੁਤ ਸਾਰੇ ਜਿਹੜੇ ਇਨਾਮ ਦਰਸ਼ਕਾਂ ਨੂੰ ਦਿੱਤੇ ਜਾਣਗੇ, ਕਬੱਡੀ ਦੇ ਪਲੇਅਰਾਂ ਨੂੰ ਦਿੱਤੇ ਜਾਣੇ ਆ। ਤੇ ਉੱਥੇ ਨਾਲ ਦੀ ਨਾਲ ਇੱਕ ਮੋਟਰਸਾਈਕਲ ਸਾਡੇ ਕੋਲ KTM motorcycle ਹੈ, ਉਹ ਵੀ ਰੇਡਾਂ ਦੇ ਜੱਫਿਆਂ ਪਰ ਲਾਇਆ ਜਾਵੇਗਾ ਤੇ ਬੈਸਟ ਜਿਹੜੇ ਪਲੇਅਰ ਹੋਣਗੇ, ਉਹਨਾਂ ਨੂੰ ਹਾਰਲੇ ਮੋਟਰਸਾਈਕਲ ਦੇ ਕੇ ਮਾਨ ਸਨਮਾਨ ਦਿੱਤਾ ਜਾਣਾ। ਤੇ ਨਾਲ ਆਏ ਹੋਏ ਮੈਂ ਕਬੱਡੀ ਦੇ ਦਰਸ਼ਕਾਂ ਨੂੰ ਇੱਕ ਹੋਰ ਜਾਣਕਾਰੀ ਦੇਣਾ ਚਾਹੁੰਦਾ ਕਿ ਜਿਹੜੇ ਦਰਸ਼ਕ ਸਮੇਂ ਸਿਰ ਇਸ ਕਬੱਡੀ ਕੱਪ ਦੀਆਂ ਰੌਣਕਾਂ ਦੇ ਵਿੱਚ ਵਾਧਾ ਕਰਨਗੇ, ਸਮੇਂ ਨਾਲ ਪਹੁੰਚਣਗੇ, ਉਹਨਾਂ ਨੂੰ ਫ੍ਰੀ ਕੂਪਨ ਦਿੱਤੇ ਜਾਣਗੇ ਤੇ ਚੱਲਦੇ ਮੈਚਾਂ ਦੇ ਵਿੱਚੋਂ ਡਰਾਅ ਕੱਢ ਕੇ ਇੱਕ ਸਕੂਟਰੀ, ਇੱਕ ਮੋਟਰਸਾਈਕਲ ਤੇ ਇੱਕ ਹਾਰਲੇ ਮੋਟਰਸਾਈਕਲ ਜਿਹੜਾ ਉਹ ਦਰਸ਼ਕਾਂ ਨੂੰ ਦਿੱਤਾ ਜਾਣਾ। ਨਾਲ ਐਲਈਡੀਆਂ ਦਿੱਤੀਆਂ ਜਾਣਗੀਆਂ, ਨਾਲ ਸਾਈਕਲ ਵੀ ਦਿੱਤੇ ਜਾਣਗੇ ਤੇ ਨਾਲ ਮੋਬਾਈਲ ਫੋਨ ਜਿਹੜੇ ਆ, ਉਹ ਵੀ ਅਸੀਂ ਦਰਸ਼ਕਾਂ ਨੂੰ ਦੇਣ ਜਾ ਰਹੇ ਹਾਂ। ਇਸ ਕਰਕੇ ਮੈਂ ਇਲਾਕਾ ਨਿਵਾਸੀਆਂ ਨੂੰ, ਕਬੱਡੀ ਦੇ ਪ੍ਰੇਮੀਆਂ ਨੂੰ ਪਿਆਰ ਦੇ ਨਾਲ ਸੱਦਾ ਲਾਉਂਦਾ ਕਿ 13 ਤੇ 14 ਅਪ੍ਰੈਲ ਨੂੰ ਭੁਲੱਥ ਦੇ ਵਿਸ਼ਾਲ ਸਟੇਡੀਅਮ ਵਿੱਚ ਪਹੁੰਚ ਕੇ ਇਸ ਵੱਡੇ ਕਬੱਡੀ ਕੱਪ ਦੀਆਂ ਰੌਣਕਾਂ ਦੇ ਵਿੱਚ ਵਾਧਾ ਕਰੋ ਤੇ ਸਾਡੇ ਇਸ ਕਬੱਡੀ ਕੱਪ ਨੂੰ ਤੁਹਾਡੇ ਆਉਣ ਤੇ ਸਫਲਤਾ ਜਿਹੜੀ ਹੋਈ ਹੈ। ਇਸ ਕਰਕੇ ਗੁਰਦੁਆਰਾ ਸੰਤਸਰ ਸਾਹਿਬ, ਭੁਲੱਥ ਦੀ ਧਰਤੀ ਤੇ ਵਿਸ਼ਾਲ ਸਟੇਡੀਅਮ ਦੇ ਵਿੱਚ ਸਵਰਗਵਾਸੀ ਅਵਤਾਰ ਸਿੰਘ ਜੀ ਬੱਲ ਸਾਹਿਬ ਜੀ ਦੀ ਯਾਦ ਵਿੱਚ 55ਵੇਂ ਸਾਲ ਦਾ ਇਹ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਇਹਦੇ ਵਾਸਤੇ ਸਾਡੇ ਮੋਹਨਵੀਰ ਸਿੰਘ ਜੀ ਬੱਲ ਸਾਹਿਬ ਹੋਣਾਂ ਵੱਲੋਂ, ਦਿਲਾਵਰ ਸਿੰਘ ਜੀ ਬੱਲ ਸਾਹਿਬ, ਜੋਗੀ ਘੁੰਮਣ ਸਾਡਾ ਵੀਰ, ਤੇ ਨਾਲ ਫੌਜੀ ਭੁਲੱਥ ਜੀ, ਨਾਲ ਜਿੰਦਰ ਸਾਡਾ ਭਰਾ, ਤੇ ਨਾਲ ਸਾਰੀ ਟੀਮ ਜਿਹੜੀ ਹੈ, ਉਹ ਤੁਹਾਨੂੰ ਸਾਰਿਆਂ ਨੂੰ ਪਿਆਰ ਦੇ ਸੱਦੇ ਲਾ ਰਹੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਤੇ 55ਵੇਂ ਸਾਲ ਦੇ ਕਬੱਡੀ ਕੱਪ ਦੀਆਂ ਰੌਣਕਾਂ ਵਿੱਚ ਵਾਧਾ ਕਰੋ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।